ਸਾਡੀ ਯੂਨੀਅਨ ਦੇ ਵਿੱਚ ਨਾ ਪ੍ਰਧਾਨ ਜਿਹੜਾ ਸੀ ਉਹ ਆ ਕੇ ਪ੍ਰਸ਼ਾਸਨ ਲਾਉਂਦਾ ਹੁੰਦਾ ਸੀ ਧੱਕੇ ਨਾਲ, ਤੇ ਇਹ ਕਹਿੰਦੀ ਸੀ ਮੈਂ ਵੋਟਾਂ ਪਵਾਇਆ ਕਰੂੰਗੀ, ਵੀ ਇਹ ਪਹਿਲੇ ਸਾਲ ਹੀ ਥੁੱਕਿਆ ਚੱਟ ਗਈ।
ਵਿੱਕੀ ਬਾਜਵਾ ਪਹਿਲਾਂ ਪ੍ਰਧਾਨ ਬਣਿਆ ਜਾਂ ਪਹਿਲੀ ਵਾਰੀ ਬਣਾਇਆ ਉਹਨੂੰ?
ਬਾਈ ਜੀ ਉਹ ਕਿਸੇ ਗਿਣਤੀ 'ਚ ਹੈ ਹੀ ਨਹੀਂ ਸੀ, ਉਹ ਤਾਂ ਆਪਰੇਟਰ ਹੈ ਸਿਰਫ, ਜਿਵੇਂ ਮੈਂ ਤੁਹਾਡੇ ਸਾਹਮਣੇ ਹਾਂ।
ਹੈ ਹੀ ਨਹੀਂ ਸੀਗਾ ਕਿਸੇ ਗਿਣਤੀ।
ਕੱਲ ਨੂੰ ਵੀ ਮੈਂ narinderkaurbharaj ਦੇ ਨਾਲ ਹੈਲੋ ਹਾਈ ਵਧੀਆ ਹੋ ਜੇ, ਮੈਂ ਪੰਜ ਸੱਤ, ਉਹ ਕੋਈ ਪੁਰਾਣਾ ਉਹ ਨਹੀਂ ਵਰਕਰ ਨਹੀਂ ਹੈਗਾ। ਇਹਨਾਂ ਨੇ ਮਿਹਣੇ ਤੋਂ ਡਰਦਿਆਂ ਨੇ ਪੈਸੇ ਦੇ- ਪੈਸੇ ਵੀ ਦੇਣ ਦੀ ਕੋਸ਼ਿਸ਼ ਕੀਤੀ ਵੀ ਚੱਲ ਸਾਨੂੰ ਪੈਸੇ ਨਾਲ ਹੀ ਬਣਾ ਦੇ, ਸਾਡੇ ਪਿੰਡ 'ਚ ਥੂ ਥੂ ਹੋ ਜਾਊਗੀ, ਕਿਉਂਕਿ ਮੰਗ ਨਹੀਂ ਛੱਡੀ ਜਾਂਦੀ ਹੁੰਦੀ। ਤੇ ਉਹ ਤੋਂ ਬਾਅਦ ਹੀ ਉਹਨੇ ਤੀਹ ਲੱਖ ਇਹਨਾਂ ਤੋਂ ਲਿਆ ਜਿਹੜਾ ਵਿਚਾਲੇ ਗੁਰਪ੍ਰੀਤ ਆ, ਉਹ ਤੋਂ ਬਾਕੀ ਸਾਰਾ ਸੋਸ਼ਲ ਮੀਡੀਆ ਤੇ ਚੱਲ ਰਿਹਾ। ਮੈਂ ਤਾਂ ਇੱਕ ਗਰੀਬ ਘਰ ਦੀ ਆ, ਮੈਂ ਸਕੂਟੀ ਲੈ ਕੇ ਆਉਣੀ ਆ, ਹਰਦੀਪ ਪ੍ਰਧਾਨ ਜਿਹੜਾ ਪਹਿਲਾਂ ਪ੍ਰਧਾਨ ਕਰਕੇ ਪਹਿਲੇ ਨੰਬਰ ਤੇ ਵੀ ਇਹ ਗੇੜਾ ਲਾ ਕੇ ਆਉਂਦਾ, ਇਹ ਮੇਰੀ ਸਕੂਟੀ 'ਚ ਤੇਲ ਪਾਉਂਦਾ, ਫਿਰ ਅਸੀਂ ਪ੍ਰਚਾਰ ਕਰਕੇ ਆਉਂਦੇ ਆ। ਤੇ ਉਹਦੇ ਬਦਲੇ ਉਹਨੂੰ ਪਹਿਲੇ ਪਹਿਲੇ ਸਾਲ ਪ੍ਰਧਾਨ ਬਣਾਇਆ ਸੀ। ਭਾਈ ਮੈਂ ਤਾਂ ਇਹਦੇ 'ਚ ਨਾ ਕਾਕੇ ਵੀਰ ਦੀ ਸਿਆਣਪ ਮੰਨਦਾ, ਜੇ ਉਹਨੇ ਉਹਨੇ ਆਪਣੇ ਸਰੀਰ ਦਾ ਨੁਕਸਾਨ ਕੀਤਾ, ਸਾਡੀ ਯੂਨੀਅਨ ਦਾ ਨੁਕਸਾਨ ਨਹੀਂ ਕੀਤਾ। ਨਹੀਂ ਉਦਣ ਤਾਂ ਇਹੋ ਜਿਹੇ ਹਾਲਾਤ ਪੈਦਾ ਹੋਏ ਨੇ ਤੇ ਉੱਥੇ ਬੰਦੇ ਵੀ ਮਰਦੇ। ਤੇ narinderkaurbharaj ਨੇ ਸੋਚਿਆ ਨਹੀਂ ਹੋਣਾ ਸੀ, ਉਹਨੂੰ ਤਾਂ ਦੀ ਤਾਂ ਐਵੇਂ ਗੱਲ ਹੈ। ਪਰ ਬਾਈ ਜਦੋਂ ਕਿਸੇ ਨਾਲ ਧੱਕਾ ਹੁੰਦਾ ਹੈ ਨਾ, ਅਗਲਾ ਕਹਿੰਦਾ ਇਹ ਤੋਂ ਤਾਂ ਮਰਨਾ ਚੰਗਾ, ਲੜ ਕੇ ਮਰੋ। ਤੇ ਅਸੀਂ ਇਸੇ ਕਰਕੇ ਸੰਘਰਸ਼ ਵਿੱਢਿਆ ਤੇ ਦਬਦੇ ਨਹੀਂ।
ਮੁਰਦਾਬਾਦ! ਪਚਵੰਜਾ ਲੱਖ ਲੈ ਕੇ ਪ੍ਰਧਾਨ ਬਣਾਉਣ ਵਾਲੀ ਮੁਰਦਾਬਾਦ!
ਇਹ ਤਾਂ ਬੱਚਿਆਂ, ਇਹ ਤਾਂ ਐਡੀ ਭੈੜੀ ਰਾਜਨੀਤੀ ਕੁੱਤੀ ਚੀਜ਼ ਹੈ, ਇਹ ਬੱਚੇ ਤੱਕ ਵਰਤ ਲੈਂਦੇ ਨੇ। ਠੀਕ ਹੈ ਜੀ, ਇਹ ਤਾਂ ਚਲੋ ਉਹਨੂੰ ਉਦਾਂ ਸਹੁੰ ਚੁੱਕੀ, ਉਦਾਂ ਵੀ ਪੇਸ਼ ਕਰ ਦਿੰਦੇ ਹੁੰਦੇ ਨੇ ਬੱਚੇ। ਇਹ ਰਾਜਨੀਤੀ ਐਡੀ ਗੰਦੀ ਚੀਜ਼ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ pendu Tv। ਤੇ ਜੋ ਜਿਹੜਾ ਟਰੱਕ ਯੂਨੀਅਨ ਦਾ ਰੌਲਾ ਕਾਫੀ ਵੱਧ ਰਿਹਾ ਵੱਧ ਗਿਆ ਹੈ, ਜੋ ਅੱਜ ਵਿਰੋਧੀ ਧਿਰਾਂ ਨੇ ਸੁਖਪਾਲ ਸਿੰਘ ਖਹਿਰਾ ਪਹੁੰਚੇ ਸੀ, ਰਜਿੰਦਰ ਸਿੰਘ ਸਿੰਗਲਾ ਪਹੁੰਚੇ ਸੀਗੇ ਤੇ ਹੋਰ ਵੀ ਅਰਵਿੰਦ ਖੰਨਾ ਜੋ ਬੀਜੇਪੀ ਦੇ ਮੀਤ ਪ੍ਰਧਾਨ ਨੇ punjab ਦੇ, ਉਹ ਵੀ ਪਹੁੰਚੇ ਸੀ। ਬਾਕੀ ਹੋਰ ਵੀ ਟਰੱਕ ਯੂਨੀਅਨ ਦੇ ਜਿਹੜੇ ਉਰੇ ਲੋਕ ਪਹੁੰਚੇ ਸੀ, ਪੂਰਾ ਇਕੱਠ ਸੀਗਾ। ਮਨਜੀਤ ਸਿੰਘ ਕਾਕਾ ਨੇ ਜੋ ਦਵਾਈ ਪੀਤੀ, ਉਹ ਵੀ ਇਲਾਜ ਉਹਨਾਂ ਚੱਲ ਰਿਹਾ। ਤੇ ਜਿਹੜਾ ਪੰਜਾਬ ਪਚਵੰਜਾ ਲੱਖ ਦਾ ਮਾਮਲਾ ਹੈ ਜੀ, ਪਚਵੰਜਾ ਲੱਖ ਲੈ ਕੇ ਇਹ ਇਲਜ਼ਾਮ ਲੱਗ ਰਹੇ ਨੇ ਨਰਿੰਦਰ ਕੌਰ ਭਰਾਜ ਉੱਤੇ ਜਿਹੜੀ ਐਮਐਲਏ ਹੈ। ਭਾਈ ਜੀ, ਕੀ ਅਸਲੀ ਮਾਮਲਾ ਹੈ, ਕੀ ਸੱਚਾਈ ਹੈ ਸਾਰੀ, ਜੋ ਕਹਿੰਦੇ ਨੇ ਪਚਵੰਜਾ ਲੱਖ ਦੇ ਇਲਜ਼ਾਮ ਜਿਹੜੇ ਨਰਿੰਦਰ ਕੌਰ ਭਰਾਜ ਉੱਤੇ ਲੱਗ ਰਹੇ ਨੇ ਵੀ ਪਹਿਲਾਂ ਤੀਹ ਲੱਖ ਜਿਹੜਾ ਮਨਜੀਤ ਸਿੰਘ ਕਾਕਾ ਦੇਣ ਨੂੰ ਤਿਆਰ ਸੀ, ਵੀ ਪਚਵੰਜਾ ਲੱਖ ਦਿੱਤਾ ਵੀ ਉਹਨੂੰ ਪ੍ਰਧਾਨ ਬਣਾ ਦਿੱਤਾ ਗਿਆ ਵਿੱਕੀ ਬਾਜਵਾ ਨੂੰ, ਕੀ ਸੱਚਾਈ ਹੈ ਇਹਦੇ ਵਿੱਚ ਅਸਲੀ?
ਸੱਚਾਈ ਵੀਰੇ ਇਹ ਹੈ, ਸ਼ੁਰੂ ਚੋਂ ਜਿਹੜੀ ਇਹ aamadmiparty ਸਰਕਾਰ ਹੈ ਨਾ, ਇਹ ਇਸੇ ਬਲਬੂਤੇ ਤੇ ਬਣੀ ਤੀ ਵੀ ਇੱਕ ਤਾਂ ਅਸੀਂ ਨਸ਼ੇ ਬੰਦ ਕਰ ਦਾਂਗੇ, ਠੀਕ ਹੈ ਜੀ।
ਹੂੰ
ਦੂਜਾ ਸਾਡੀ ਯੂਨੀਅਨ ਦੇ ਵਿੱਚ ਨਾ ਪ੍ਰਧਾਨ ਜਿਹੜਾ ਸੀ ਉਹ ਆ ਕੇ ਪ੍ਰਸ਼ਾਸਨ ਲਾਉਂਦਾ ਹੁੰਦਾ ਸੀ ਧੱਕੇ ਨਾਲ, ਤੇ ਇਹ ਕਹਿੰਦੀ ਸੀ ਮੈਂ ਵੋਟਾਂ ਪਵਾਇਆ ਕਰੂੰਗੀ, ਵੀ ਇਹ ਪਹਿਲੇ ਸਾਲ ਹੀ ਥੁੱਕਿਆ ਚੱਟ ਗਈ। ਤੇ ਚੱਟਣ ਤੋਂ ਬਾਅਦ ਇਹਨੇ ਜਦੋਂ ਪ੍ਰਧਾਨ ਲਾਇਆ ਉਦੋਂ ਅਸੀਂ ਬਹੁਤ ਵਿਰੋਧ ਕੀਤਾ। ਵੀ ਇੱਕ ਸਾਡੇ ਲੋਕਾਂ 'ਚ ਕਮੀ ਆ ਵੀ ਸਾਰੇ ਇਕੱਠੇ ਨਹੀਂ ਹੁੰਦੇ ਹੁੰਦੇ, ਜਿਹਦੇ ਕਰਕੇ ਇਹ ਆਪਣਾ ਇਹਨੇ ਪਹਿਲਾਂ ਪ੍ਰਧਾਨ ਲਾਇਆ, ਉਹ ਤੋਂ ਬਾਅਦ ਜਦੋਂ ਦੂਜੇ ਪ੍ਰਧਾਨ ਦੀ ਵਾਰੀ ਆਈ ਫਿਰ ਉੱਥੇ ਇਹ ਛੇ ਸੱਤ ਚਲੇ ਗਏ ਜਿਹੜੇ ਪੁਰਾਣੇ ਵਰਕਰ ਸੀ ਇਹਨਾਂ ਦੇ, ਵੀ ਮੈਨੂੰ ਲਾਓ ਮੈਨੂੰ ਲਾਓ। ਤੇ ਉੱਥੇ ਫਿਰ ਇਹਨੇ ਨਾ ਚਾਰ ਪ੍ਰਧਾਨਾਂ ਦੀ ਵਾਰੀ ਲਾਈ ਸੀ, ਜਿਹਦੇ ਵਿੱਚੋਂ ਦੋ ਨੰਬਰ ਤੇ ਗੁਰਪ੍ਰੀਤ, ਕਿਉਂਕਿ ਪਹਿਲੇ ਤੇ ਤਾਂ ਹਰਦੀਪ ਸਿੰਘ ਤੂਰ ਕਰ ਗਏ ਸੀ, ਦੋ ਨੰਬਰ ਤੇ ਗੁਰਪ੍ਰੀਤ ਸੀ, ਨਾ ਦੋ ਨੰਬਰ ਤੇ ਪ੍ਰਗਟ ਸਿੰਘ ਤੇ ਤਿੰਨ ਨੰਬਰ ਤੇ ਗੁਰਪ੍ਰੀਤ ਤੇ ਚੌਥੇ ਨੰਬਰ ਤੇ ਇਹਦਾ ਨੰਬਰ ਸੀ ਕਾਕਾ ਜੀ ਦਾ।
ਦੋ ਨੰਬਰ ਤੇ ਪ੍ਰਗਟ ਸਿੰਘ ਜੀ, ਤੀਜੇ ਨੰਬਰ ਤੇ ਗੁਰਪ੍ਰੀਤ। ਕਾਕੇ ਦੀ ਬਾਰੀ ਸੀ।
ਅੱਛਾ ਜੀ।
ਤੇ ਉਹ ਤੋਂ ਬਾਅਦ ਵਾਰੀ ਆ ਆਪਣਾ ਲਵਲੀ ਕਾਕੜੇ ਦੀ, ਉਹਦੀ ਵੀ ਦੱਸਦੇ ਨੇ। ਤੇ ਉਹ ਤੇ ਆਪਣਾ ਜਦੋਂ ਵਾਰੀਆਂ ਲੱਗ ਗਈਆਂ, ਹੁਣ ਐਤਕੀ ਵਾਰੀ ਇਹਦੀ ਸੀ।
ਹੂੰ
ਤੇ ਇਹਨੇ ਜੀ ਪਹਿਲਾਂ ਕਿਹਾ ਬਾਈ ਇਹ ਗੱਲ ਹੁੰਦੀ ਹੈ, ਜਦੋਂ ਕਿਸੇ ਨਾਲ ਕੋਈ ਮੰਗ ਮੰਗੀ ਜਾਵੇ ਨਾ, ਉਹ ਜਦੋਂ ਛੱਡਣ ਦੀ ਗੱਲ ਆ ਜਾਂਦੀ ਤਾਂ ਮਿਹਣਾ ਵੱਜ ਵੱਜਦਾ ਅਗਲੇ ਨੂੰ। ਇਹਨਾਂ ਨੇ ਮਿਹਣੇ ਤੋਂ ਡਰਦਿਆਂ ਨੇ ਪੈਸੇ ਦੇ- ਪੈਸੇ ਵੀ ਦੇਣ ਦੀ ਕੋਸ਼ਿਸ਼ ਕੀਤੀ ਵੀ ਚੱਲ ਤੁਹਾਨੂੰ ਪੈਸੇ ਨਾਲ ਹੀ ਬਣਾ ਦੇ, ਸਾਡੇ ਪਿੰਡ 'ਚ ਥੂ ਥੂ ਹੋ ਜਾਊਗੀ, ਕਿਉਂਕਿ ਮੰਗ ਨਹੀਂ ਛੱਡੀ ਜਾਂਦੀ ਹੁੰਦੀ। ਤੇ ਉਹ ਤੋਂ ਬਾਅਦ ਹੀ ਉਹਨੇ ਤੀਹ ਲੱਖ ਇਹਨਾਂ ਤੋਂ ਲਿਆ, ਜਿਹੜਾ ਵਿਚਾਲੇ ਗੁਰਪ੍ਰੀਤ ਆ, ਉਹ ਤੋਂ ਬਾਕੀ ਸਾਰਾ ਸੋਸ਼ਲ ਮੀਡੀਆ ਤੇ ਚੱਲ ਰਿਹਾ,
ਰਾਮ
ਜਿਹਦੀ ਵੀਡੀਓ ਵਾਇਰਲ ਹੋ ਰਹੀ ਹੈ।
ਜਿਹਦੀ ਵੀਡੀਓ ਵਾਇਰਲ ਹੋਈ ਹੈ।
ਰਾਮ
ਹਾਂ, ਤੇ ਉਹ ਤੋਂ ਬਾਅਦ ਜੀ ਜਦੋਂ ਇਹ ਕੰਮ ਹੋਇਆ ਤੇ ਇਹ ਸਾਨੂੰ, ਮੈਂ ਕਾਕੇ ਨੂੰ ਕਹਿੰਦਾ ਰਿਹਾ, ਮੈਂ ਕਾਕੇ ਮੈਨੂੰ ਐ ਲੱਗਦਾ ਵਿੱਕੀ ਬਾਜਵੇ ਕੰਨੀ ਇਹ ਝੁਕ ਰਹੀ ਹੈ, ਵੀ ਗੱਲਾਂ ਸੁਣ ਚ ਆਉਂਦੀ ਨੂੰ ਪਤਾ ਲੱਗ ਜਾਂਦਾ ਜੀ।
ਬਾਹਰੋਂ ਹਵਾ ਦਾ ਪਤਾ ਲੱਗਦਾ ਸੀਗਾ ਵਿੱਕੀ ਬਾਜਵੇ ਨੂੰ।
ਹਾਂ, ਤੇ ਇਹ ਕਹਿੰਦਾ ਜੀ ਨਹੀਂ ਬਾਈ ਇਹੋ ਜਿਹੀ ਗੱਲ ਨਹੀਂ ਹੁੰਦੀ ਹੈਗੀ, ਮੈਂ ਫਿਰ ਵੀ ਪਤਾ ਕਰ ਲਾ। ਚਲੋ ਜੀ ਐਂਡ ਤੱਕ ਇਹਨੂੰ ਦਿੰਦੀ ਰਹੀ ਆ ਆਸ਼ਵਾਸਨ ਵੀ ਮੈਂ ਤੈਨੂੰ ਹੀ ਬਣਾਉਂਗੀ, ਤੈਨੂੰ ਬਣਾ। ਜਿੱਦਣ ਇਹ ਬੁਲਾਈ ਆ, ਵੀਡੀਓ ਵਾਇਰਲ ਹੋਈ ਹੈ ਵੀ ਕਿੱਥੇ ਆ, ਆ ਜਾ ਗੋਗੀ ਉਹਨੂੰ ਲੈ, ਸਰਪੰਚ ਨੂੰ ਲੈ ਕੇ ਆ ਜਾ, ਗੋਗੀ ਵੀਰ ਨੂੰ ਲੈ ਕੇ ਆ ਜਾ। ਉਦਣ ਵੀ ਉੱਥੇ ਜਾ ਕੇ ਉਦਣ ਜਵਾਬ ਦਿੱਤਾ ਮੌਕੇ ਤੇ ਇਹਨੇ ਆਪਣੇ ਯਾਰ ਦੋਸਤ
ਵਿੱਕੀ ਬਾਈ ਕੋਈ ਖਾਸ ਬੰਦਾ ਵਿੱਕੀ ਬਾਈ ਉਹਨਾਂ ਦਾ, ਨਰਿੰਦਰ ਕੌਰ ਭਰਾਜ ਦਾ?
ਵਿੱਕੀ ਬਾਜਵਾ ਵੀਰੇ ਉਹ ਪਾਰਟੀ ਨਾਲ ਇਹ ਤਾਂ ਜੁੜੇ ਹੋਏ ਨੇ ਚੌਦਾਂ ਪੰਦਰਾਂ ਸਾਲਾਂ ਤੋਂ, ਜਦੋਂ ਦੀ ਪਾਰਟੀ ਚੱਲੀ ਆ ਇਹ। ਤੇ ਉਦੋਂ ਦੀ ਇਹਨਾਂ ਦੀਆਂ ਕਾਰਾਂ ਦੇ ਵਿੱਚ ਸਾਰਾ ਕੁਝ ਦੇਖ ਲਿਆ ਸੋਸ਼ਲ ਮੀਡੀਆ ਤੁਸੀਂ ਵੀ ਪ੍ਰਚਾਰ ਕਰਦੀ ਸੀ, ਉਹਦਾ ਸਕੂਟੀ ਤੇ ਹੀ। ਬਾਕੀ ਜਿਹੜਾ ਜਿਹੜਾ ਪਹਿਲਾਂ ਹਰਦੀਪ ਸੀ ਨਾ, ਇਹਦਾ ਖੁਦ ਦਾ ਬਿਆਨ ਸੀ ਇੱਕ, ਕਹਿੰਦੀ ਵੀ ਮੈਂ ਤਾਂ ਇੱਕ ਗਰੀਬ ਘਰ ਦੀ ਆ, ਮੈਂ ਸਕੂਟੀ ਲੈ ਕੇ ਆਉਣੀ ਆ, ਹਰਦੀਪ ਪ੍ਰਧਾਨ ਜਿਹੜਾ ਪਹਿਲਾਂ ਪ੍ਰਧਾਨ ਕਰਕੇ ਪਹਿਲੇ ਨੰਬਰ ਤੇ ਵੀ ਇਹ ਗੇੜਾ ਲਾ ਕੇ ਆਉਂਦਾ, ਇਹ ਮੇਰੀ ਸਕੂਟੀ 'ਚ ਤੇਲ ਪਾਉਂਦਾ, ਫਿਰ ਅਸੀਂ ਪ੍ਰਚਾਰ ਕਰਕੇ ਆਉਂਦੇ ਆ।
ਸਕੂਟਰੀ ਘਰੇ ਖੜਾ ਕੇ ਜਾਂਦੇ ਸੀ ਇਹਨਾਂ ਦੇ।
ਅੱਛਾ
ਤੇ ਉਹਦੇ ਬਦਲੇ ਉਹਨੂੰ ਪਹਿਲੇ ਪਹਿਲੇ ਸਾਲ ਪ੍ਰਧਾਨ ਬਣਾਇਆ ਸੀ।
ਅੱਛਾ।
ਤੇ ਬਾਈ ਇੱਕ ਦਿਨ ਹੋਰ ਤੁਹਾਨੂੰ ਹੋਰ ਦੱਸਦਾ ਵੀ ਸਾਡੀ ਯੂਨੀਅਨ ਦੇ ਵਿੱਚ ਨਾ ਇੱਕ ਗੁਰਤੇਜ ਝਨੇੜੀ ਹੈ ਪ੍ਰਧਾਨ, ਉਹ ਮੇਰੇ ਖਿਆਲ ਦੇ ਵਿੱਚ ਹੁਣ ਮੈਨੂੰ ਐ ਨਹੀਂ ਪਤਾ ਕਿਹੜੇ ਸਾਲ 'ਚ ਵੜਿਆ ਸੀ, ਜਿਹੜੇ ਸਾਲ 'ਚ ਵੜ ਗਏ ਸੀ ਨਾ ਉੱਥੇ ਸਾਡੀ ਯੂਨੀਅਨ 'ਚ ਦਫੇੜ ਪੈ ਗਏ। ਸਾਡੀ ਯੂਨੀਅਨ 'ਚ ਨਾ ਵੋਟਾਂ ਪੈਂਦੀਆਂ ਹੁੰਦੀਆਂ, ਪਹਿਲੇ ਸਾਲ ਉਸੇ ਨੇ ਧੱਕਾ ਕਰਾਇਆ ਸੀ। ਉਦੋਂ ਮੇਰੇ ਖਿਆਲ 'ਚ ਸਾਡੇ ਭਵਾਨੀਗੜ੍ਹ ਦੀ ਐਮਐਲਏ ਸੀ।
ਦੋ ਹਜ਼ਾਰ ਚੌਦਾਂ ਪੰਦਰਾਂ ਦੀ ਗੱਲ ਹੈ
ਪਿਛਲੀ ਵਾਰ ਤੁਹਾਡੇ ਵੋਟਾਂ ਪਈਆਂ ਸੀਗੀਆਂ?
ਪਿਛਲੀ ਵਾਰ ਨਾ, ਪਿਛਲੀ ਵਾਰ ਧੱਕਾ ਆਇਆ। ਐਤਕੀ ਦੀ ਗੱਲ ਸੁਣ ਲਓ, ਜਦੋਂ ਇਹਨਾਂ ਨੇ ਹਿਸਾਬ ਦੱਸਿਆ ਵੀ ਹਿਸਾਬ ਦੱਸਣ ਲੱਗ ਗਏ ਵੀ ਭਾਈ ਐਂ ਕਰਕੇ ਹਿਸਾਬ ਹੈ, ਤੇ ਮੈਂ ਹੱਥ ਖੜਾ ਕੀਤਾ ਤੇ ਮੈਂ ਕਿਹਾ ਜੀ ਮੈਨੂੰ ਬੋਲ ਲੈਣ ਦਿਓ। ਉਦੋਂ ਪਹਿਲਾਂ ਹੀ ਇਹਨਾਂ ਨੇ ਹਾਰ ਪਾ ਕੇ ਦਵਾ ਦਵ ਜਕਾਰੇ ਛੱਡਦੇ। ਜਕਾਰੇ ਛੱਡਣ ਦੀ ਬਹੁਤ ਭੈੜੀ ਬਿਮਾਰੀ ਆਪਾਂ ਨੂੰ, ਐ ਨਹੀਂ ਦੇਖਦੇ ਵੀ ਕਿੱਥੇ ਛੱਡਣਾ ਕਿੱਥੇ ਨਹੀਂ, ਬਸ ਜੈ ਬਲੇ ਸੋਹਣੇ ਵਾਲ ਬਲੇ ਸੋਹਣ ਚੱਲ ਪੈਂਦਾ। ਤੇ ਇਹਨਾਂ ਨੇ ਗੱਲ ਰੋਲੇ 'ਚ ਪਾਤੀ, ਉਹ ਤੋਂ ਬਾਅਦ ਕਾਕੇ ਤੋਂ ਜਰਿਆ ਨਹੀਂ ਗਿਆ। ਕਾਕੇ ਜੀ ਉਸੇ ਟਾਈਮ ਆਏ ਨੇ, ਬਈ ਮੈਂ ਇਕੱਲਾ ਤੀ, ਮੈਂ ਬੋਲਿਆ, ਮੇਰੇ ਨਾਲ ਕੋਈ ਬੋਲਿਆ ਨਹੀਂ। ਸਾਡੇ ਲੋਕ ਹੀ ਬਹੁਤ ਡਰਪੋਕ ਨੇ ਯਾਰ, ਮਰਨਾ ਤਾਂ ਸਭ ਨਹੀਂ ਹੈ, ਅਣਖ ਦੀ ਮੌਤ।
ਨਾ ਜੇ ਮਤਲਬ ਕੁਝ ਹੋ ਜਾਂਦਾ, ਉਹਨਾਂ ਦੀ ਹਾਲਤ ਵੈਸੇ ਕਿਵੇਂ ਆ? ਦਵਾਈ ਖਾ ਲਈ ਉਸ ਤੋਂ ਬਾਅਦ ਉਹਨਾਂ ਨੇ, ਉਹਨਾਂ ਦੀ ਹਾਲਤ ਸਹੀ ਹੈ ਜੀ?
ਹਾਂ ਹਾਂ ਬਾਈ ਮੈਂ ਤਾਂ ਇਹਦੇ 'ਚ ਨਾ ਕਾਕੇ ਵੀਰ ਦੀ ਸਿਆਣਪ ਮੰਨਦਾ, ਜੇ ਉਹਨੇ ਉਹਨੇ ਆਪਣੇ ਸਰੀਰ ਦਾ ਨੁਕਸਾਨ ਕੀਤਾ, ਸਾਡੀ ਯੂਨੀਅਨ ਦਾ ਨੁਕਸਾਨ ਨਹੀਂ ਕੀਤਾ। ਨਹੀਂ ਉਦਣ ਤਾਂ ਇਹੋ ਜਿਹੇ ਹਾਲਾਤ ਪੈਦਾ ਹੋਏ ਨੇ ਤੇ ਬੰਦੇ ਵੀ ਮਰਦੇ ਲੜਾਈ ਦੇ ਵਿੱਚ।
ਅੱਛਾ ਜੀ।
ਹਾਂਜੀ, ਇਹਦਾ ਮੈਂ ਇਹਦੀ ਸਿਆਣਪ ਮੰਨਦਾ ਜਿਹੜਾ ਸਾਡੀ ਯੂਨੀਅਨ ਆਪਣੇ ਸਿਰ ਤੇ ਲੈ ਲਿਆ ਉਹਨੇ ਕੁਛ, ਸਾਰਾ ਕੁਛ।
ਮਤਲਬ ਆਪਣੇ ਸਿਰ ਤੇ ਲੈ ਲਿਆ ਸਾਰਾ ਕੁਝ।
ਠੀਕ ਹੈ ਜੀ। ਤੇ ਮੈਂ ਤਾਂ ਇਹੀ ਕਹਿੰਦਾ ਵੀ ਸਾਡੀ ਯੂਨੀਅਨ ਦੇ ਵਿੱਚ ਹੁਣ ਉਹ ਜਿਹੜੀ ਪ- ਪੁਰਾਣੀ ਕਮੇਟੀ ਆ ਤਾਂ ਹੋਊਗੀ ਰੱਦ ਜਮੀ, ਵੀ ਗਾਹਾਂ ਚਾਹੇ ਵੋਟਾਂ ਪਾ ਦਿਓ, ਚਾਹੇ ਕਾਕੇ ਬਾਈ ਨੂੰ ਬਣਾ ਦਿਓ, ਜਿਹਦੀ ਵਾਰੀ ਹੈ।
ਅੱਛਾ ਜੀ।
ਠੀਕ ਹੈ ਜੀ। ਤੇ ਨਰਿੰਦਰ ਕੌਰ ਭਰਾਜ ਨੇ ਸੋਚਿਆ ਨਹੀਂ ਹੋਣਾ ਸੀ, ਉਹਨੂੰ ਤਾਂ ਇਹਨਾਂ ਦੀ ਤਾਂ ਐਵੇਂ ਹੀ ਗੱਲ ਹੈ। ਪਰ ਬਾਈ ਜਦੋਂ ਕਿਸੇ ਨਾਲ ਧੱਕਾ ਹੁੰਦਾ ਹੈ ਨਾ, ਅਗਲਾ ਕਹਿੰਦਾ ਇਹ ਤੋਂ ਤਾਂ ਮਰਨਾ ਚੰਗਾ, ਲੜ ਕੇ ਮਰੋ। ਤੇ ਅਸੀਂ ਇਸੇ ਕਰਕੇ ਸੰਘਰਸ਼ ਵਿੱਢਿਆ ਤੇ ਦਬਦੇ ਨਹੀਂ।
ਉਹ ਤਾਂ ਇਹ ਵੀ ਕਹਿ ਰਹੀ ਹੈ ਨਰਿੰਦਰ ਕੌਰ ਭਰਾਜ ਆ ਵੀ ਮੈਂ ਤਾਂ ਸਹੁੰ ਖਾਣ ਨੂੰ ਵੀ ਤਿਆਰ ਆ ਆਪਣੇ ਬੱਚੇ ਦੀ, ਤੇ ਉਹ ਵੀ ਇਹ ਵੀ
ਵੀਰੇ ਲੀਡਰਾਂ ਵਾਸਤੇ ਕੋਈ ਸੋਹਾਂ ਨਹੀਂ ਹੁੰਦੀਆਂ ਹੈਗੀਆਂ, ਕਿਉਂਕਿ ਉਹ ਐਡੀ ਪੜ੍ਹੀ ਲਿਖੀ ਹੈ।
ਵੀਰੇ, ਇਹ ਸੌਖਾ ਨਹੀਂ ਹੈਗੀਆਂ ਗੀਆਂ,
ਅਸੀਂ ਐਮਐਲਏ ਬਣਾਈ ਹੈ ਇੱਕ ਛੋਟੇ ਜਿਹੇ ਘਰ ਤੋਂ ਚੱਕ ਕੇ, ਉਹਨੂੰ ਇੰਨੀ ਵੀ ਨੌਲੇਜ ਨਹੀਂ ਹੈਗੀ ਵੀ ਇਹ ਸੋਹਾਂ ਤੇ ਚੱਲਦੇ ਹੁੰਦੇ ਨੇ ਕੰਮ। ਇਹ ਤਾਂ ਕਾਨੂੰਨ ਛਾਣਬੀਣ ਹੋਊਗੀ, ਇਨਕੁਆਇਰੀ ਲੱਗੂਗੀ, ਫਿਰ ਪਤਾ ਲੱਗੂ ਕਿੱਥੇ ਕਿਹੜਾ ਦੋਸ਼ੀ ਹੈ। ਤੇ ਜਿਹਨੂੰ ਅੱਜ ਕਹਿ ਰਹੀ ਹੈ ਵੀ ਤੀਹ ਲੱਖ ਕਿੱਥੋਂ ਆਇਆ ਇਹਦੇ ਕੋਲ, ਵੀ ਉਹਦੀਆਂ ਤਾਂ ਸਨਰੂਫ ਗੱਡੀਆਂ ਇਹਦੇ ਉੱਤੇ ਘੁੰਮਦੀ ਹੁੰਦੀ, ਪ੍ਰਚਾਰ ਕਰਦੀ ਹੁੰਦੀ ਸੀ।
ਜਿਹੜਾ ਵਿੱਕੀ ਬਾਜਵਾ ਏ, ਵਿੱਕੀ ਬਾਜਵਾ ਪਹਿਲਾਂ ਪ੍ਰਧਾਨ ਬਣਿਆ ਜਾਂ ਪਹਿਲੀ ਵਾਰੀ ਬਣਾਇਆ ਉਹਨੂੰ?
ਹਾਂਜੀ ਬਾਈ ਜੀ, ਉਹ ਕਿਸੇ ਗਿਣਤੀ 'ਚ ਹੈ ਹੀ ਨਹੀਂ ਸੀ, ਉਹ ਤਾਂ ਆਪਰੇਟਰ ਹੈ ਸਿਰਫ, ਜਿਵੇਂ ਮੈਂ ਤੁਹਾਡੇ ਸਾਹਮਣੇ।
ਹੈ ਹੀ ਨਹੀਂ ਸੀਗਾ ਕਿਸੇ ਗਿਣਤੀ 'ਚ।
ਓਕੇ ਜੀ।
ਹਾਂ, ਕੱਲ ਨੂੰ ਵੀ ਮੈਂ ਨਰਿੰਦਰ ਕੌਰ ਭਰਾ ਦੇ ਨਾਲ ਹੈਲੋ ਹਾਈ ਵਧੀਆ ਹੋ ਜੇ, ਮੈਂ ਪੰਜ ਸੱਤ, ਉਹ ਕੋਈ ਪੁਰਾਣਾ ਉਹ ਨਹੀਂ ਵਰਕਰ ਨਹੀਂ ਹੈਗਾ।
ਇਹ ਮਨਜੀਤ ਸਿੰਘ ਕਾਕਾ ਪੁਰਾਣੇ ਨੇ, ਮਤਲਬ ਇਹਨਾਂ ਹੱਕ ਬਣਦਾ ਸੀਗਾ ਪੂਰਾ।
ਇਹ ਪੁਰਾਣੇ ਨੇ ਬਾਈ, ਇਹਨਾਂ ਦਾ ਹੱਕ ਬਣਦਾ ਸੀ ਤਾਂ ਹੀ ਬਾਈ ਨਾ ਬਾਈ ਅਸੀਂ ਇਹੋ ਜਿਹੇ ਬੰਦੇ ਆ, ਜੇ ਕਿਤੇ ਐਤਕੀ ਵਿੱਕੀ ਬਾਜਵੇ ਦੀ ਵਾਰੀ ਹੁੰਦੀ ਨਾ, ਅਸੀਂ ਕਾਕੇ ਨੂੰ ਗਲਤ ਕਹਿੰਦੇ।
ਜਦੋਂ ਤੋਂ ਪਾਰਟੀ ਚੱਲੀ ਆਈ ਆ, ਉਦੋਂ ਦੇ ਵਰਕਰ ਨੇ ਜੀ ਇਹ ਪਾਰਟੀ।
ਅਸੀਂ ਜਿਹਦੀ ਵਾਰੀ ਦੀ ਹੱਕ ਸੱਚ ਪਿੱਛੇ ਖੜੇ ਆ।
ਬਈ ਤੁਸੀਂ ਤਾਂ ਤੁਸੀਂ ਉਹ ਜਿਤਾਈ ਆ ਨਾ, ਤੁਸੀਂ ਉਹ ਜਿਹੜਾ ਆਮ ਆਦਮੀ ਪਾਰਟੀ ਨੂੰ ਲੈ ਕੇ ਆਏ ਸੰਗਰੂਰ ਦੇ ਵਿੱਚ ਤਿੰਨ ਵਾਰੀ ਤੁਸੀਂ ਜਿਤਾਇਆ ਭਗਵੰਤ ਮਾਨ ਨੂੰ, ਹਨਾ, ਐਮਪੀ ਬਣਾਇਆ।
ਹਾਂਜੀ ਹਾਂਜੀ
ਤੇ ਹੁਣ ਸਰਕਾਰ ਵੀ ਜਿਹੜੀ ਸੰਗਰੂਰ ਦੇ ਵਿੱਚ ਜ਼ਿਆਦਾਤਰ ਮਤਲਬ ਲੋਕਾਂ ਨੇ ਵੱਧ ਤੋਂ ਵੱਧ ਵੋਟਾਂ ਪਾਈਆਂ ਨੇ, ਤੇ ਉਹ ਸੰਗਰੂਰ ਦੇ ਲੋਕ ਇਹ ਦੁਖੀ ਹੋ ਰਹੇ ਨੇ,
ਹਾਂਜੀ ਹਾਂ ਵੀਰੇ, ਸਭ ਤੋਂ ਵੱਧ,
ਤੀਹ ਹਜ਼ਾਰ ਵੋਟ ਨਾਲ ਜਿਤਾਈ ਸੀ।
ਇਲਜ਼ਾਮ ਲਗਾ ਰਹੇ ਨੇ, ਤੇ ਉਹ ਧਰਨਾ ਵੀ ਲੱਗਿਆ।
ਹਾਂਜੀ ਹਾਂਜੀ, ਸਭ ਤੋਂ ਵੱਧ
ਕੀ ਮੰਗ ਹੁਣ ਤੁਹਾਡੀ, ਅਗਲੀ ਕੀ ਕਾਰਵਾਈ ਕਰੋਗੇ ਤੁਸੀਂ ਨਰਿੰਦਰ ਸਿੰਘ ਭਰਾਜ ਉੱਤੇ ਪਰਚਾ?
ਅਸੀਂ ਤਾਂ ਕਹਿੰਦੇ ਆ ਤੋਂ ਜਾਂਚ ਹੋਣੀ ਚਾਹੀਦੀ ਹੈ ਸੀਬੀਆਈ ਦੀ ਜਾਂਚ,
ਵੀਰੇ ਇਨਸਾਫ ਮੰਗਦੇ ਆ ਅਸੀਂ ਤਾਂ ਵੀ ਜਿਹੜੇ ਬੰਦੇ ਆ ਜਾਂ ਇਨਵੋਲਵ ਨੇ, ਜੋ ਵੀ ਕਿਸੇ ਨੇ ਕੀਤਾ ਉਹਦੇ ਤੇ ਪਰਚੇ ਹੋਣ। ਆ ਜਿਹੜੀ ਪੁਰਾਣੀ ਕਮੇਟੀ ਹੈ ਇਹ ਰੱਦ ਹੋਵੇ ਬਿਲਕੁਲ, ਇਹਨਾਂ ਦੇ ਵੀ ਪਰਚੇ ਹੋਣੇ ਚਾਹੀਦੇ ਨੇ, ਕਿਉਂਕਿ ਸਾਡੀ ਯੂਨੀਅਨ ਨੂੰ ਖਰਾਬ ਕਰਨ ਵਾਲੇ ਕੁਝ ਬੰਦੇ ਨੇ। ਮੇਨ ਤਾਂ ਮੈਂ ਤੁਹਾਨੂੰ ਗੁਰਤੇਜ ਝਨੇੜੀ ਦੇ ਨਾਂ ਦੱਸ ਰਿਹਾ। ਇੱਕ ਹੋਰ ਸੁਣੋ, ਸਰਕਾਰ ਤਾਂ ਹੈਗੀ ਆਮ ਆਦਮੀ ਪਾਰਟੀ ਦੀ, ਠੀਕ ਹੈ ਜੀ, ਤੇ ਪ੍ਰਧਾਨ ਜਿਹੜਾ ਉੱਥੇ ਹਾਰ ਪਾ ਰਿਹਾ ਉਹ ਦੋਏ ਹੋਰ ਪਾਰਟੀ ਦੇ ਬੰਦੇ ਨੇ।
ਅੱਛਾ ਜੀ।
ਹਾਂਜੀ, ਬੀਜੇਪੀ ਦੇ, ਬੀਜੇਪੀ ਪਾਰਟੀ ਦੇ ਬੰਦੇ ਜਿਹੜੇ ਸਾਡੇ ਮੇਨ ਪ੍ਰਧਾਨ ਨੇ ਸਾਡੀ ਯੂਨੀਅਨ ਦੇ ਬੋਰਡ ਨੇ, ਘੱਟੋ ਘੱਟ ਸੱਤ ਅੱਠ ਪ੍ਰਧਾਨ ਉਹ ਥਾਣਿਆਂ 'ਚ ਬਿਠਾਤੇ।
ਬੀਜੇਪੀ ਪਾਰਟੀ
ਕਹਿੰਦੇ ਜੀ ਸਰਬਸੰਮਤੀ ਹੋਈ ਆ। ਕਾਹਦੀ ਸਰਬਸੰਮਤੀ ਆ ਇਹ? ਮੈਂ ਇਕੱਲੇ ਨੇ ਹੱਥ ਖੜਾ ਕੀਤਾ, ਮੈਨੂੰ ਬੋਲਣੀ ਤੇ ਜਕਾਰੇ ਛੱਡਤੇ। ਉਹ ਤੋਂ ਬਾਅਦ ਬਈ ਆਹ ਭਾਣਾ ਵਰਤ ਗਿਆ। ਠੀਕ ਹੈ ਜੀ। ਮੈਂ ਤਾਂ ਕਾਕੇ ਦੇ ਸ਼ਾਬਾਸ਼ ਕਹਿੰਦਾ ਜਿਹੜਾ ਆਪਣੇ ਸਰੀਰ ਤੇ ਲੈ ਗਿਆ, ਉਹ ਆਪ ਵਿਚਾਰਾ ਕਸ਼ਟ ਭੋਗ ਰਿਹਾ।
ਤੇ
ਉਹਨੇ
ਬਹੁਤ ਜ਼ਿਆਦਾ
ਉਹਨਾਂ ਦੀ ਹੁਣ ਹਾਲਤ ਕਿਵੇਂ, ਤੁਹਾਡੀ ਗੱਲਬਾਤ ਹੋਈ ਹੈ ਕੋਈ ਉਹਨਾਂ ਨਾਲ?
ਵੀਰੇ ਉੱਥੇ ਅਮਰ ਹਸਪਤਾਲ 'ਚ ਜਾਣ ਤਾਂ ਦਿੰਦੇ ਨਹੀਂ ਕਿਸੇ ਨੂੰ, ਕਿਉਂਕਿ ਡਾਕਟਰ ਉੱਥੇ ਫਿਰ ਉਹ ਕਰਦੇ ਨੇ।
ਅੱਛਾ ਜੀ।
ਤੇ ਹਾਲੇ ਤਕਰੀਬਨ ਸਹੀ ਉਹ ਦੱਸਦੇ ਨੇ।
ਨਾਜ਼ੁਕ ਹੀ ਦੱਸੀ ਜਾਂਦੀ ਹੈ ਜੀ।
ਅੱਛਾ, ਸਹੀ ਨੇ ਜੀ।
ਹਾਂ ਹਾਂ
ਤੇ ਹੁਣ ਕੀ ਮੰਗ ਹੈ ਵੀ ਉਹਨਾਂ ਨੂੰ ਦੁਬਾਰੇ ਪ੍ਰਧਾਨ ਬਣਾਇਆ ਜਾਊਗਾ ਜੇ ਠੀਕ ਹੁੰਦੇ ਨੇ, ਤੇ ਉਹਨਾਂ ਪ੍ਰਧਾਨ ਬਣਾਇਆ ਜਾਊਗਾ ਵੀ ਜਿਹੜਾ
ਹੱਕ ਬਣਦਾ ਜੀ, ਹੱਕ ਬਣਦਾ ਜੀ।
ਵੀਰੇ ਉਹਨਾਂ ਦਾ ਹੱਕ ਹੈ। ਬਾਕੀ ਬਾਕੀ ਸਾਡਾ ਜਿਹੜਾ ਭਾਈਚਾਰਾ ਹੈ, ਹਾਂ ਹਾਂ, ਵੋਟਾਂ ਨਾਲ
ਜੇ ਨਹੀਂ ਬਣਾਇਆ ਜਾਂਦਾ ਤਾਂ ਵੋਟਾਂ ਦੇ ਨਾਲ ਪ੍ਰਧਾਨ ਬਣਾਇਆ ਜਾਵੇ,
ਵੋਟਾਂ, ਤੁਸੀਂ ਕਹਿੰਦੇ ਵੀ ਵੋਟਾਂ ਪੈਣੀਆਂ ਚਾਹੀਦੀਆਂ ਨੇ,
ਵੋਟਾਂ ਪੈਣੀਆਂ ਚਾਹੀਦੀਆਂ,
ਵੋਟਾਂ ਵੀਰੇ
ਵੀ ਰੌਲਾ ਹੀ ਖਤਮ ਹੋ ਜਾਊਗਾ।
ਰੌਲਾ ਖਤਮ ਹੋ ਜੂਗੀ।
ਇਹ ਜਿਹੜੀ ਲੀਹ ਚੱਲੀ ਆ ਰਹੀ ਸੀ ਨਾ, ਉਹ
ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਨਾ, ਉਦੋਂ ਤੋਂ ਵੋਟਾਂ ਪੈਣੀਆਂ ਹੀ ਬੰਦ ਹੋ ਗਈਆਂ, ਨਹੀਂ ਤਾਂ ਹਰ ਸਾਲ ਵੋਟਾਂ ਪੈਂਦੀਆਂ ਹੁੰਦੀਆਂ ਸੀ ਪ੍ਰਧਾਨਗੀ ਦੀਆਂ।
ਉਹ ਕਹਿੰਦੇ ਨੇ ਵੀ ਸਹੇ ਦੀ ਸਹੇ ਦੀ ਗੱਲ ਨਹੀਂ ਹੁੰਦੀ, ਪੈਸੇ ਦੀ ਗੱਲ ਹੁੰਦੀ ਹੈ।
ਅਰੇ ਮਤਲਬ ਜਿਹੜੀ ਹਾਂ,
ਵੀ ਇਹ ਜਿਹੜਾ ਪੈਸਾ ਪਿਆ ਪਿਆ ਹੋਇਆ ਨਾ, ਇਹ ਅਸੀਂ ਬੰਦ ਕਰਨਾ। ਕੁਛ ਮਰਜ਼ੀ ਹੋ ਜੇ, ਜੇ ਐਤਕੀ ਹੁੰਦਾ ਠੀਕ ਹੈ, ਐਤਕੀ ਤਾਂ ਨੁਕਸਾਨ ਸਾਡੇ ਬੰਦੇ ਨੇ ਆਪ ਕੀਤਾ। ਗਾਹਾਂ ਨੂੰ ਜਿਹੜਾ ਕੋਈ ਪ੍ਰਧਾਨ ਐਵੇਂ ਹਾਰ ਪਾ ਕੇ ਬੰਨਾ ਆਊਗਾ ਨਾ, ਉਹ ਸਿਰ ਤੇ ਕਫਨ ਬੰਨ ਕੇ ਆਵੇ।
ਅੱਛਾ ਜੀ।
ਹਾਂ, ਉਹਦਾ ਕੰਮ ਕਰਾਂਗੇ ਯਾਰ ਅਸੀਂ।
ਤੇ ਬਾਈ ਜੀ ਉਹ ਮਤਲਬ ਧੱਕਾ ਹੋਇਆ ਏ ਵੋਟਾਂ ਦੇ ਵਿੱਚ, ਜਿਹੜੀਆਂ ਪੰਚਾਇਤੀ ਵੋਟਾਂ ਪਈਆਂ ਨੇ ਉਹਦੇ ਵਿੱਚ ਵੀ ਪਰਚੇ ਰੱਦ ਕਰਾਏ ਗਏ ਨੇ।
ਦੁਖੀਆਂ ਯਾਰ ਇਹਨਾਂ
ਤੁਹਾਡੇ ਸੰਗਰੂਰ ਵਿੱਚ ਵੀ ਹੋਇਆ ਏ ਵੀ ਵੋਟਾਂ ਹੀ ਬੰਦ ਕਰਤੀਆਂ, ਇਦਾਂ ਹੀ ਹੁਣ ਪ੍ਰਧਾਨਗੀ 'ਚ
ਸਾਰੇ।
ਡਾਇਰੈਕਟ ਲਾ ਰਹੇ ਨੇ ਜੀ,
ਵੋਟਾਂ ਹੀ ਬੰਦ ਕਰਤੀਆਂ।
ਹਾਂ
ਡਾਇਰੈਕਟ ਲਾ ਰਹੇ ਨੇ ਜੀ, ਆਪਦੀ ਪਾਰਟੀ ਦਾ ਬੰਦਾ ਹੀ ਲਾ ਰਹੇ ਨੇ।
ਇਹ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਆ, ਇਹਦਾ ਇਮਾਨਦਾਰ ਸਰਕਾਰ ਕਹਿ ਰਹੇ ਸੀਗੇ, ਇਹੀ ਧੱਕਾ ਕਰ ਰਹੀ ਆ।
ਇਹ ਤਾਂ ਸਭ ਤੋਂ ਜ਼ਿਆਦਾ ਭ੍ਰਸ਼ਟ ਸਰਕਾਰ ਹੈ ਜੀ, ਸਭ ਤੋਂ ਕਰਪਟ ਸਰਕਾਰ ਇਹ ਹੈ।
ਵੀਰੇ, ਕਰਪਟ ਸਰਕਾਰ ਹੈ ਵੀਰੇ, ਸਭ ਤੋਂ ਕਰਪਟ।
ਹੁਣ ਅਗਲਾ ਕੀ ਆ? ਹੁਣ ਧਰਨਾ ਇੱਥੇ ਲੱਗਿਆ ਗਿਆ, ਹੁਣ ਅਮਨ ਅਰੋੜੇ ਦੀ ਕਹਿੰਦੇ ਕੋਠੀ ਦਾ ਘਿਰਾਓ ਕੀਤਾ ਜਾਊਗਾ।
ਇਹਦਾ ਗੁਰੂ ਘਰਾਂ ਚੋਂ ਦੋ ਦੋ ਢਾਈ ਢਾਈ ਲੱਖ
ਹਾਂਜੀ ਹਾਂਜੀ, ਉਹ ਉੱਥੇ ਉੱਥੇ ਕਰਨਾ ਹੁਣ ਕਰੋ।
ਹਾਂਜੀ, ਸੋਮਵਾਰ ਨੂੰ ਕੀਤਾ ਜਾਊਗਾ ਜੀ।
ਬਾਕੀ ਬਾਕੀ ਸਾਡੇ ਜਿਹੜੇ ਭਰਾ ਨੇ ਜਿਵੇਂ ਦੱਸਣਗੇ ਉਦਾਂ ਦੀ ਅਗਲੀ ਕਾਰਵਾਈ ਹੋਊਗੀ।
ਅਫਸਰ ਸਾਹਿਬ ਵੀ ਆਏ ਸੀ, ਕੀ ਕੀ ਗੱਲਬਾਤ ਹੋਈ ਉਹਨਾਂ ਨੇ, ਕੀ ਤੁਹਾਨੂੰ ਵਿਸ਼ਵਾਸ ਦਿੱਤਾ ਹੈ ਹੁਣ?
ਵਿਸ਼ਵਾਸ ਹੀ ਦੇ ਗਏ ਨੇ ਵੀ ਕਾਰਵਾਈ ਹੋਊਗੀ, ਜਿਹਦਾ ਦੋਸ਼ੀ ਪਾਇਆ ਜਾਊਗਾ।
ਹੂੰ ਠੀਕ ਹੈ ਜੀ।
ਤੇ ਬਾਕੀ ਮੇਰੇ ਖਿਆਲ ਜਿਹੜੇ ਮੇਨ ਸੀ ਉਹ ਐਸਐਸਪੀ ਪਤਾ ਉਹ ਤਾਂ ਉਹ ਤਾਂ ਆਏ ਨਹੀਂ, ਤੇ ਬਾਕੀ ਹੁਣ ਆ ਆਏ ਸੀ।
ਹਾਂਜੀ ਹਾਂਜੀ।
ਬਾਕੀ ਅੱਗੇ ਦੇਖੋ ਕੀ ਬਣਦਾ ਜੀ। ਬਾਕੀ ਅਸੀਂ ਆਪਣੀ ਗੱਲ ਤੇ ਅੜੇ ਰਹਾਂਗੇ, ਇਨਸਾਫ ਲਵਾਂਗੇ ਤੇ ਇਸੇ ਬੰਦੇ ਨੂੰ ਪ੍ਰਧਾਨ ਬਣਾਵਾਂਗੇ।
ਨਹੀਂ ਮਤਲਬ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਬਿਲਕੁਲ ਸੱਚ ਹੈ, ਮਤਲਬ ਵੀ ਇਹਨਾਂ ਨੇ ਕੀਤਾ ਨਰਿੰਦਰ ਕੌਰ ਭਰਾਜ ਉੱਤੇ ਪਰਚਾ ਹੋਣਾ ਜਿਹਦਾ ਵੀ ਉਹ ਗੱਲ ਝੂਠੀ ਸਹੁੰ ਖਾ ਰਹੀ ਹੈ ਵੀ ਕੋਈ ਇਹਦੇ ਪਰ ਰਾਜਨੀਤੀ ਨਹੀਂ ਹੋ ਰਹੀ, ਵੀ ਇਹ ਤਾਂ ਨਹੀਂ ਵੀ ਰਾਜਨੀਤੀ ਹੋ ਰਹੀ ਹੈ ਵੀ ਬਾਕੀ ਪਾਰਟੀਆਂ ਵਾਲੇ ਆ ਰਹੇ ਨੇ ਰਾਜਨੀਤੀ ਕਰ ਰਹੇ ਨੇ।
ਵੀਰੇ
ਨਹੀਂ ਨਹੀਂ, ਰਾਜਨੀਤੀ ਨਹੀਂ ਹੋ ਰਹੀ, ਰਾਜਨੀਤੀ
ਵੀਰੇ ਇਹ ਤਾਂ ਬੱਚਿਆਂ, ਇਹ ਤਾਂ ਐਡੀ ਭੈੜੀ ਰਾਜਨੀਤੀ ਕੁੱਤੀ ਚੀਜ਼ ਹੈ, ਇਹ ਬੱਚੇ ਤੱਕ ਵਰਤ ਲੈਂਦੇ ਨੇ। ਠੀਕ ਹੈ ਜੀ, ਇਹ ਤਾਂ ਚਲੋ ਉਹਨੂੰ ਉਦਾਂ ਸਹੁੰ ਚੁੱਕੀ, ਉਦਾਂ ਵੀ ਪੇਸ਼ ਕਰ ਦਿੰਦੇ ਹੁੰਦੇ ਨੇ ਬੱਚੇ। ਇਹ ਰਾਜਨੀਤੀ ਐਡੀ ਗੰਦੀ ਚੀਜ਼ ਹੈ। ਬਾਕੀ ਸਮਝ ਗਏ ਹੋਵੋਗੇ ਤੁਸੀਂ।
ਬਾਈ ਜੀ ਹੋਰ ਲਾਸਟ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ?
ਲਾਟ ਵੀਰੇ ਇਨਸਾਫ ਹੀ ਚਾਹੀਦਾ ਸਾਨੂੰ। ਜਿਹੜੇ ਬੰਦੇ ਇਹਦੇ 'ਚ ਇਨਵੋਲਵ ਨੇ ਸਾਰੇ, ਉਹਨਾਂ ਤੇ ਪਰਚੇ ਹੋਣੇ ਚਾਹੀਦੇ ਨੇ।
ਇਨਸਾਫ ਮਿਲਣਾ ਚਾਹੀਦਾ ਕਾਕੇ ਨੂੰ।
ਠੀਕ ਹੈ ਜੀ, ਤੇ ਇਨਸਾਫ ਦੀ ਮੰਗ ਕਰਦੇ ਆ ਬਾਈ ਜੀ। ਇਹਦੇ ਵਾਸਤੇ ਸਾਨੂੰ ਭਾਵੇਂ ਕਿਸਾਨ ਕਿਸਾਨ ਧਰਨੇ ਵਾਂਗੂ ਧਰਨਾ ਲਾਣਾ ਪਵੇ, ਫੁੱਲ ਲਾਵਾਂਗੇ ਧਰਨਾ, ਲੰਬਾ ਲਾ ਲਾਂਗੇ, ਲੰਬਾ ਸੰਘਰਸ਼ ਚੱਲੂਗਾ।
ਜਿੱਥੇ ਤੱਕ ਕਾਕੇ ਨੂੰ ਇਨਸਾਫ ਨਹੀਂ ਮਿਲਦਾ ਜਦ ਤੱਕ ਧਰਨਾ ਜਾਰੀ ਰਹੂਗਾ ਜੀ।
ਹਾਂ
ਬਾਈ ਜੀ ਬਹੁਤ ਬਹੁਤ ਧੰਨਵਾਦ ਜੀ।
ਚਲੋ ਚੰਗਾ ਵੀਰ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।